ਪਿੰਡ ਨਰਿੰਜਨਪੁਰ ਭਾਜੀ।
ਤੇ ਕਿੱਥੋਂ ਆਉਣ ਡਿਆ?
ਭਾਜੀ ਟੋਂਗਾ ਤੋਂ।
ਆਹ ਸ਼ਰਾਬ ਟੋਂਗਾ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਆ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੌਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਪੱਕਾ ਪਤਾ ਟੌਂਗ ਤੋਂ?
ਹਾਂਜੀ ਭਾਜੀ।
ਚੱਲ ਠੀਕ ਆ। ਇੱਕ ਆ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਂਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਟੌਂਗ ਪਿੰਡ ਤੋਂ।
ਟੌਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ, ਉਹਦੇ ਲਾਗੇ ਲਾਗੇ ਵੀ, ਨਾਂ ਦਾ ਨਹੀਂ ਪਤਾ।
ਆਹੋ। ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਦੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਐ ਟੌਂਗ ਪਿੰਡ ਤੋਂ ਲੈ ਕੇ ਆਇਆ ਵਾਂ।
ਹਾਂਜੀ ਹਾਂਜੀ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਰੋਕ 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 ਰੋਕ।
ਕੀ ਆ?
ਸ਼ਰਾਬ ਦਾ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੰਗਾ ਦਾ ਸਰ।
ਫੜੋ।
ਟੌਂਗਾ ਤੋਂ?
ਹਾਂਜੀ।
ਕਿਹਦੇ ਵੱਲੋਂ?
ਨਾਂ ਦਾ ਨਹੀਂ ਸਰ ਮੈਨੂੰ ਪਤਾ।
ਸਾਰੀ ਸ਼ਰਾਬ ਹੀ ਆ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ ਦੱਸ?
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਤੇ ਇੱਕ ਬੋਤਲ ਹੀ ਆ ਤੇ ਇੱਕ ਦੂਜੀ।
ਤੈਨੂੰ ਦੱਸਾਂ ਨਾ, ਟੰਗਾ ਤੋਂ ਲੈ ਕੇ।
ਸੱਚ ਕੀ ਆ?
ਇੱਥੇ ਕੀ ਆ? ਦੂਜਾ ਵੇਖ।
ਇਹ ਦਿਖਾ, ਇਹ ਕੀ ਚੈੱਕ ਕਰਾ।
ਤੂੰ ਵੀ ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਪਤਾ ਇੰਨਾ ਕੁਛ।
ਅੱਛੀ ਸ਼ਰਾਬ ਹੀ ਹੈ ਸਰ।
ਮੈਂ ਤੇ ਸਰ ਇੱਕੋ ਪੋਤਲੀ, ਮੈਂ ਇੱਕੋ ਪੋਤਲੀ ਹੀ ਲੈ ਕੇ ਆਇਆ ਸਰ।
ਠੇਕੇ ਤੁਹਾਡੇ ਲਈ ਖੁੱਲੇ ਆ। ਇਹ ਚ ਕੀ ਆ?
ਮੇਰੇ ਇੱਕੋ ਹੀ ਇੱਕੋ ਹੀ ਆ ਪੋਤਲੀ ਸਰ, ਤੁਸੀਂ ਇੰਨਾ ਕੁਛ ਨਾ।
ਇਹ ਚ ਬੋਲਣੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੀ ਹੀ ਆ ਸਾਰੀ, ਇੱਕੋ ਹੀ
ਉਹੀ ਆ ਸਾਰੀ।
ਇਹੋ ਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਪੋਟਲੀ ਤੇ ਹੀ ਆ। ਕਿਹੜਾ ਪਿੰਡ ਹੈ ਤੇਰਾ?
ਆ ਯੈਲੋਪੁਰ ਸਰ, ਯੈਲੋਪੁਰ।
ਜੱਲੂਪੁਰ। ਤੇ ਟੌਂਗਾ ਤੋਂ ਰੋਜ਼ ਪੀਣ ਆਉਣਾ?
ਹਾਂਜੀ। ਹਾਂਜੀ।
ਇਹ ਕਿਹੜੇ ਇਲਾਕੇ ਦੀ ਹੈਗੀ ਸਰ ਸਭ ਤੋਂ ਪਹਿਲਾਂ?
ਇਹ ਮੈਂ ਦੱਸਦਾ ਜੀ, ਮੈਂ ਮੈਂ ਇਸ ਵੇਲੇ ਜਿਹੜੀ ਮੇਰੀ ਪੋਸਟਿੰਗ ਆ ਉਹ ਬਤੌਰ ਡੀਐਸਪੀ ਬਾਬਾ ਬਕਾਲਾ ਸਾਹਿਬ, ਪਰ ਜਿਹੜੀ ਆ ਸਾਡੀ ਕਿਉਂਕਿ ਇੱਥੇ ਵੀ ਜੋ ਅਨਫੋਰਚੂਨੇਟ ਇੱਕ ਇਨਸੀਡੈਂਟ ਹੋ ਗਿਆ ਸੀ ਜੀ, ਅਹ ਜਿਹਦੇ ਨਾਲ ਕਾਫੀ ਮੌਤਾਂ ਵੀ ਹੋਈਆਂ, ਤੇ ਆਪਾਂ ਇੱਧਰ ਵੀ ਮਸਰੂਫ ਹਾਂ। ਤੇ ਜੋ ਸ਼ਾਮ ਨੂੰ ਕੱਲ੍ਹ ਸ਼ਾਮੀ ਸਾਨੂੰ ਇਤਲਾਹ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਜਿਹੜੀ ਲਾਹਨ, ਉਹ ਜਿਹੜੀ ਆ ਦੇਸੀ ਜਿਹੜੀ ਲਾਹਨ ਆ ਉਹ ਵਿਕ ਰਹੀ ਆ, ਤੇ ਜੋ ਐਸਐਚਓ ਬਿਆਸ ਨੇ ਦੋ ਟੀਮਾਂ ਬਣਾ ਕੇ ਇਹਦੇ ਤੇ ਰੇਡ ਕੀਤਾ ਤੇ ਦੋ ਜਗ੍ਹਾ ਜਿਹੜਾ ਆਪਾਂ ਰੇਡ ਕੀਤਾ ਸੀ, ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਲਾਹਨ ਬਰਾਮਦ ਹੋਈ ਸੀ ਤੇ ਮੁਕੱਦਮੇ ਆਪਾਂ ਦੋ ਮੁਕੱਦਮੇ ਦਰਜ ਕੀਤੇ ਆ, ਜਿਹਦੇ ਵਿੱਚ ਅਰੈਸਟ ਵੀ ਪਾਈਆਂ ਤੇ ਬਾਕੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੰਨੀ ਸ਼ਰਾਬ ਬਰਾਮਦ ਹੋਈ ਹੈ? ਥੈਲੇ ਦੇ ਵਿੱਚ ਥੈਲੀਆਂ ਦੇਖ ਲਈਆਂ।
ਹਾਲੇ ਰਿਕਵਰੀ ਹੋਈ ਆ, ਰਿਕਵਰੀ ਦਾ ਮੈਨੂੰ ਹਾਲੇ ਪੂਰਾ ਪਤਾ ਨਹੀਂ।
ਤੇ ਕਿਹੜਾ
ਤਾਂ ਸਰ, ਵੀਡੀਓ ਮੁਲਾਜ਼ਮ ਦੇ ਵੱਲੋਂ ਬਣਾਈ ਗਈ ਹੈ ਜਦੋਂ ਉਹ ਸ਼ਰਾਬ ਲੈ ਕੇ ਆ ਰਿਹਾ ਸੀ?
ਨਹੀਂ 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 ਨਹੀਂ, ਇਹ ਤਫਤੀਸ਼ ਦਾ ਮਾਮਲਾ ਜੀ, ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਕਿ ਵੀਡੀਓ ਐਕਚੁਅਲੀ ਕਿੱਧਰੋਂ ਆਈ ਸੀ।
ਤੇ ਸ਼ਰਾਬ ਕਿਹੜੀ ਹੈਗੀ ਆ ਜੀ ਉਹ ਥੈਲੀਆਂ ਦੇ ਵਿੱਚ?
ਇਹ ਥੈਲੀਆਂ ਦੇ ਵਿੱਚ ਜਿਹੜੀ ਆ ਲਾਹਨ ਹੈ ਦੇਸੀ ਸ਼ਰਾਬ।
ਸਰ, ਕਿਹੜਾ ਮਾਮਲਾ ਦਰਜ ਕੀਤਾ ਗਿਆ?
ਇਹ ਐਕਸਾਈਜ਼ ਐਕਟ ਦੇ ਤਹਿਤ ਪਰਚਾ ਦਰਜ।
ਤਾਂ ਸਰ ਪਤਾ ਲੱਗਾ ਜੀ ਕਿਹੜਾ ਬੰਦਾ ਇਹ ਬਣਾ ਕੇ ਵੇਚ ਰਿਹਾ ਜੀ ਉੱਥੇ?
ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ ਕੋਈ?
ਬਿਲਕੁਲ, ਜੋ ਤਫਤੀਸ਼ ਦੇ ਵਿੱਚ ਆ ਰਿਹਾ ਸਾਰਾ ਕੁਝ।
ਕਿਹੜੇ ਪਿੰਡ ਤੋਂ ਲਿਆ ਰਿਹਾ ਸੀ?
ਟੌਂਕ ਟੌਂਕ ਪਿੰਡ ਦੀ ਗੱਲ ਹੈ ਜੀ।
ਟੋਂਗ ਪਿੰਡ ਦੀ ਹੈ। ਤੇ ਰਸਤੇ ਵਿੱਚ ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ ਇਹ ਜੋ ਬੋਲਿਆ ਜਾ ਰਿਹਾ।
ਇਹ ਦੇਖੋ, ਇਹ ਤਫਤੀਸ਼ ਦੇ ਦੌਰਾਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਪਤਾ ਲੱਗੇਗਾ ਉਸ ਤਰੀਕੇ ਨਾਲ ਜਿਹੜਾ।
ਸਰ ਲੱਗਦਾ ਵੀ ਐਡਾ ਵੱਡਾ ਕਾਂਡ ਹੋਣ ਤੋਂ ਬਾਅਦ ਵੀ ਲੋਕ ਨਹੀਂ ਸੁਧਰਨ ਦਾ ਨਾਮ ਲੈ ਰਹੇ।
ਦੇਖੋ ਦੇਖੋ ਇਹ ਇਹ ਜਿਹੜੀ ਆ ਇਹ ਸਾਨੂੰ ਲੋਕਾਂ ਨੂੰ, ਕਿਉਂਕਿ ਜਿੱਦਾਂ ਪੰਜਾਬ ਗਵਰਨਮੈਂਟ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਆ, ਪੁਲਿਸ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਪਬਲਿਕ ਨੂੰ ਵੀ, ਆਮ ਜਨਤਾ ਨੂੰ ਵੀ ਆਪਾਂ ਅਵੇਅਰ ਬਾਰ-ਬਾਰ ਕਰ ਰਹੇ ਆ, ਠੀਕ ਆ। ਜਿਹੜਾ ਹੌਲੀ ਹੌਲੀ ਅਸਰ ਹੁੰਦਾ ਨਜ਼ਰ ਵੀ ਆ ਰਿਹਾ, ਜਿਹਦੇ ਕਰਕੇ ਹੀ ਜਿਹੜੀ ਇਹ ਵੀਡੀਓ ਵਾਇਰਲ ਹੋਈ।
ਅੱਛਾ, ਵੀਡੀਓ 'ਚ ਕੀ ਨਜ਼ਰ ਆ ਰਿਹਾ? ਕੀ ਤੁਸੀਂ ਦੇਖਿਆ ਵੀਡੀਓ 'ਚ ਕੀ ਨਜ਼ਰ ਆ ਰਿਹਾ?
ਇੱਥੇ ਰਹੋ ਭਾਜੀ, ਇੱਥੇ ਰਹੋ, ਇੱਥੇ ਰਹੋ, ਭਾਜੀ ਇੱਥੇ ਰਹੋ।
ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਉਹ ਤਾਂ ਥੈਲੀਆਂ ਦੇ ਵਿੱਚ ਜਿਹੜੀ ਆ ਸ਼ਰਾਬ ਜਿਹੜੀ ਪੈਕ ਕਰਕੇ ਉਹ ਲੈ ਕੇ ਆ ਰਹੇ ਨੇ ਸਭ ਲਾਈ।
ਲੱਗਦਾ ਕਿ ਬਹੁਤ ਜ਼ਿਆਦਾ ਲੈ ਕੇ ਜਾ ਰਿਹਾ, ਬਹੁਤ ਸਾਰੀਆਂ ਥੈਲੀਆਂ ਉਹਦੇ ਵਿੱਚੋਂ ਨਿਕਲੀਆਂ ਨੇ ਜੀ।
ਬਿਲਕੁਲ, ਦੇਖੋ ਜੀ, ਜਿੰਨੀਆਂ ਵੀ ਥੈਲੀਆਂ ਹੈਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਰਿਕਵਰ ਕਰ
ਅੱਛਾ, ਪਰ ਜਿਸ ਤਰੀਕੇ ਇੱਕ ਮਿੰਟ, ਇੱਕ ਸਵਾਲ ਹੈ, ਜਿਸ ਤਰੀਕੇ ਨਾਲ ਵਿਕ ਰਹੀਆਂ ਸੀ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ ਜੀ?
ਭਾਜੀ ਉਹ ਲਾਈਵ ਆ ਗਿਆ, ਭਾਜੀ ਉਹਦਾ ਲਾਈਵ ਆ ਗਿਆ ਸਰ, ਉਹਦਾ ਲਾਈਵ।
ਜੀ, ਜਿੰਨੀ ਦੇਰ ਤੱਕ ਸਰ, ਇੱਕ ਜਿੰਨੀ ਤੇ ਵਿਕ ਰਹੀਆਂ ਸੀ, ਜਿੱਦਾਂ ਲਿਫਾਫੇ ਤੋਂ ਕੱਢ ਰਿਹਾ ਥੈਲੇ ਤੋਂ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ?
ਯਾਰ ਇੱਕ ਮਿੰਟ।
ਨਹੀਂ ਜੀ ਨਹੀਂ, ਇਹਦੇ ਬਾਰੇ ਹਲੇ ਜਿਹੜੀ ਹੈ ਤਫਤੀਸ਼ ਤੋਂ ਪਤਾ ਲੱਗੇਗਾ, ਕਿਉਂਕਿ ਜਦ ਜਿੰਨਾ ਚਿਰ ਉਹਦੀ ਉਹਨਾਂ ਦੀ ਚੰਗੇ ਤਰੀਕੇ ਨਾਲ ਪੁੱਛਗਿੱਛ ਨਹੀਂ ਹੋਏਗੀ ਵੀ ਉਹ ਕਿੰਨੀ ਦੇਰ ਤੋਂ ਵੇਚ ਰਿਹਾ ਸੀ, ਉਨੀ ਦੇਰ ਆਪਾਂ ਕੁਛ ਨਹੀਂ ਕਰ ਸਕਦੇ।
ਤੇ ਸਰ ਪਤਾ ਲੱਗਾ ਜੀ ਕਿੰਨੇ ਦੀ ਲੈ ਕੇ ਆਉਂਦਾ ਜੀ ਪਿੱਛੋਂ ਥੈਲੀ ਉਹ?
ਇਹ ਤਫਤੀਸ਼ ਚੱਲ ਰਹੀ ਆ ਜੀ, ਕਿਉਂਕਿ ਮੈਂ ਜਿਹੜਾ ਮੈਂ ਇੱਥੇ ਮਸਰੂਫ ਹਾਂ, ਇਸ ਕਰਕੇ ਜਿਹੜੀ ਆ ਉੱਥੇ ਐਸਐਚਓ ਜਿਹੜੀ ਆ ਉਹ ਆਪਣੀ ਕਰ ਰਹੇ ਨੇ।
ਅੱਛਾ ਕਿ ਅੱਛਾ, ਉਹ ਕਿੰਨੇ ਬੰਦੇ ਨਾਂ ਨੂੰ ਕੋਈ ਪਛਾਣ ਹੋਈ ਹੈ ਬੰਦੇ ਦੀ, ਜਿਹੜਾ ਸਾਈਕਲ ਤੇ ਹੀ ਆਈ ਜਾ ਰਿਹਾ?
ਇੱਕ ਇੱਕ ਦਾ ਨਾਮ ਗੁਰਵਿੰਦਰ ਹੈ ਔਰ ਦੂਜੇ ਦਾ ਨਾਮ ਰਕੇਸ਼ ਹੈ ਜੀ। ਤੇ ਦੋ ਬੰਦਿਆਂ ਦਾ ਜਿਹੜਾ ਨਾਮ ਸਾਨੂੰ ਪਤਾ ਲੱਗਾ।
ਪਰ ਇਹ ਨੈਕਸਸ ਕਿੱਡਾ ਵੱਡਾ ਜਿਹਨੂੰ ਪੁਲਿਸ ਤੋੜੇਗੀ ਕਿ ਕਿ ਦੇਖੋ ਜੀ, ਇਹ ਸਾਈਕਲਾਂ ਦੀ ਸਪਲਾਈ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਡਾ ਵੱਡਾ ਮਰਜ਼ੀ ਨੈਕਸਸ ਹੋਵੇ, ਜੋ ਮਰਜ਼ੀ ਹੋਵੇ, ਕਿਉਂਕਿ ਉਹ ਤੇ ਆਪਾਂ ਨੂੰ ਤੇ ਉਹਦੇ ਤੇ ਕਾਰਵਾਈ ਆਪਾਂ ਕਰਾਂਗੇ, ਭਾਵੇਂ ਇਹਦੇ ਵਿੱਚ ਜਿਹੜਾ ਮਰਜ਼ੀ ਇਨਵੋਲਵ ਹੋਇਆ। ਠੀਕ ਹੈ,
ਪਰ ਇਹ ਜਿਸ ਤਰੀਕੇ ਨਾਲ ਸਾਈਕਲ ਤੇ ਲੈ ਕੇ ਆਣਾ, ਇਹ ਕਿੰਨੇ ਕੋਈ ਟਾਈਮਿੰਗ ਸੀ ਕੁਝ, ਕੋਈ ਅਹ, ਕਿੱਥੇ ਦੇਣ ਕਿੱਥੇ ਜਾ ਰਿਹਾ ਸੀ?
ਉਹ ਇਹ ਤਫਤੀਸ਼ ਤੋਂ ਪਤਾ ਲੱਗੇਗਾ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਜਦੋਂ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਹੋਈ ਜਾਏਗੀ, ਉਦਾਂ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ।
ਪੁਲਿਸ ਦੀ ਟੀਮਾਂ ਬਣਾਈਆਂ ਇਹਦੇ ਤੇ ਪੂਰੀ ਕਾਰ, ਕਿਉਂਕਿ ਤੁ- ਤੁਹਾਡੇ ਕੋਲ ਉਮੀਦ ਕੀਤੀ ਜਾ, ਕਿਉਂਕਿ ਅੱਖਾਂ ਪੁਲਿਸ ਦੇ ਉੱਤੇ ਨੇ।
ਬਿਲਕੁਲ ਬਿਲਕੁਲ ਜੀ, ਰੇਡ ਵਗੈਰਾ ਰੇਡ ਵਗੈਰਾ ਹੋ ਰਹੀਆਂ ਜੀ। ਜਿਹੜੇ ਬੰਦੇ ਇਸ ਇੰਸੀਡੈਂਟ ਦੇ ਵਿੱਚ ਇਨਵੋਲਵ ਆ, ਉਹ ਸਾਰਿਆਂ ਤੇ ਰੇਡ ਹੋ।
ਪੰਚਾਇਤਾਂ ਨੂੰ ਮਤਲਬ ਇਹ ਗੱਲ ਤਾਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਰਹੇ, ਲਗਾਤਾਰ ਕਰ ਰਹੇ। ਸਾਡਾ ਮੁੱਖ ਮੁੱਦਾ ਹੈਗਾ ਕਿ ਜਿਹੜੇ ਨਸ਼ੇ ਆ, ਜਿਹੜਾ ਪਿਛਲੇ ਵੀਹ ਪੱਚੀ ਸਾਲ ਤੋਂ ਗੰਦ ਪਿਆ, ਵੀ ਇਹਨੂੰ ਜਿਹੜਾ ਕਿੱਦਾਂ ਕੰਟਰੋਲ ਕੀਤਾ ਜਾਵੇ। ਸਮਝਦੇ ਕਿ ਨਹੀਂ ਗੱਲ? ਇਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ, ਕਰ ਦਿਆਂਗੇ ਆਪਾਂ, ਕਿਉਂਕਿ ਟਾਈਮ ਤਾਂ ਲੱਗੂਗਾ ਪਰ ਕਰ ਦਿਆਂਗੇ ਆਪਾਂ।
ਮੰਤਰੀ ਸਾਹਿਬ, ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਮਗਰਮੱਛ ਨੇ ਜਿਹੜੇ ਹੈਗੇ ਨੇ।
ਇਹਨਾਂ ਪਰਿਵਾਰਾਂ ਦੇ ਸੰਪਰਕ 'ਚ ਰਹੋਗੇ? ਇਹਨਾਂ ਪਰਿਵਾਰਾਂ ਦੇ ਸੰਪਰਕ
ਦੇਖੋ, ਵੱਡੇ ਮਗਰਮੱਛ ਦਿੱਲੀ ਤੱਕ ਤੇ ਚੱਲ ਗਿਆ ਕੰਮ, ਉਹ ਦਿੱਲੀੋਂ ਫੜ ਕੇ ਲੈ ਆਂਦੇ ਜਿਹੜੇ ਬਣਾਉਂਦੇ ਸੀ। ਸਮਝਦੇ ਕਿ ਨਹੀਂ ਗੱਲ? ਆਪਾਂ ਕਿੱਥੋਂ ਕਿੱਥੋਂ ਮਤਲਬ ਫੜ ਕੇ ਲੈ ਆਂਦੇ ਬੰਦੇ। ਆਪਾਂ ਨੂੰ ਜਿੱਥੇ ਪਤਾ ਲੱਗਦਾ ਆਪਾਂ ਉੱਥੋਂ ਤੱਕ ਬੰਦੇ ਫੜ ਕੇ ਲਿਆਂਦੇ ਆ ਔਰ ਲਿਆਵਾਂਗੇ। ਔਰ ਕੋਈ ਵੀ ਬੰਦਾ ਜਿਹਨੇ ਮਜੀਠਾ ਕੀ ਕਿਤੇ ਹੋਰ ਵੀ ਗਲਤ ਕੰਮ ਕੀਤਾ, ਗਲਤ ਕਿਤੇ ਸ਼ਰਾਬ ਵਰਤਾਈ ਜਾਂ ਕਿਤੇ ਸਮੈਕ ਵਰਤਾਈ, ਹਰ ਬੰਦੇ ਦੇ ਖਿਲਾਫ ਸਖਤ ਕਾਰਵਾਈ ਹੋਊ।
ਇਹਨਾਂ ਪਰਿਵਾਰਾਂ ਨਾਲ ਰੈਗੂਲਰ ਸੰਪਰਕ 'ਚ ਰਹੋਗੇ ਧਾਲੀਵਾਲ ਸਾਹਿਬ?
ਮੰਤਰੀ ਸਾਹਿਬ।
ਸਰ ਵੇਖੋ, ਤੁਸੀਂ ਸੰਪਰਕ ਤੇ ਛੱਡ ਦਿਓ, ਤੁਸੀਂ ਦੇਖੋ ਆਪਾਂ ਤੀਜੇ ਦਿਨ ਬਾਅਦ ਆ ਗਏ।
ਕਿਹਾ ਕਿ ਤੁਹਾਨੂੰ ਲੋੜ ਪਏ ਸਾਡੇ ਕੋਲ ਆਓ, ਸਾਨੂੰ ਸੱਦੋ, ਅਸੀਂ ਆਵਾਂਗੇ, ਸਾਡੇ ਅਫਸਰ ਆਉਣਗੇ। ਸਮਝੇ ਕਿ ਨਹੀਂ ਗੱਲ? ਅਸੀਂ ਸਾਡੀ ਡਿਊਟੀ ਇਹ ਆ।
ਡੈਡ ਟੋਲ ਕਿੰਨਾ ਹੋ ਗਿਆ ਧਾਲੀਵਾਲ ਸਾਹਿਬ? ਕਿੰਨੇ ਹੋ ਗਏ ਨੇ ਹੁਣ?
ਨਹੀਂ ਨਹੀਂ, ਮੈਨੂੰ ਮਤਲਬ ਜੋ ਦਿੱਤੀ ਰਿਪੋਰਟ ਸਤਾਈ ਮਤਲਬ ਜਿਹੜੇ
ਸਤਾਈ ਸਤਾਈ ਸਤਾਈ
ਸਹੀ
ਉਹ ਉਹਨਾਂ ਦੀ
ਸਤਾਈ ਜੋ ਪ੍ਰਸ਼ਾਸਨਿਕ।
ਹੋ ਗਏ ਨੇ।
ਹਾਂ ਸਤਾਈ ਹੋ ਗਿਆ,
ਅਜੇ ਬਿਮਾਰ ਵੀ ਕਈ
ਔਰ ਜਿਨ੍ਹਾਂ ਦੇ
ਤੇ ਅਜੇ ਕੁਛ
ਇਲਾਜ ਚੱਲਦਾ।
ਸੰਸਕਾਰ ਪਹਿਲਾਂ ਹੋ ਗਏ ਸੀਗੇ,
ਅੱਠ ਨੌ ਜਿਹੜੇ ਆ ਉਹ ਮਤਲਬ ਅਹ, ਤੇ
ਧਾਲੀਵਾਲ ਧਾਲੀਵਾਲ ਸਾਹਿਬ, ਇੱਕ ਨਾ ਵੀਡੀਓ ਇੱਕ ਬਣਾਈ ਆ, ਪਿੰਡ ਦੇ ਲੋਕਾਂ ਨੇ ਬਣਾਈ ਹੈ, ਟੌਂਗ ਪਿੰਡ ਦੀ ਹੈ ਉਹ। ਉਸ ਦੇ ਵਿੱਚ ਉਸ ਤੋਂ ਜਦੋਂ ਉਹਦੇ ਅ, ਜਿਹੜਾ ਬੈਗ ਜਿਹਾ ਸੀਗਾ ਫਰੋਲਿਆ ਗਿਆ, ਉਹਦੇ ਵਿੱਚੋਂ ਲਿਫਾਫੇ ਨਿਕਲੇ ਨੇ ਸ਼ਰਾਬ ਦੇ, ਜਿਹੜੀ ਜਿਹੜੀ ਜ਼ਹਿਰੀਲੀ ਸ਼ਰਾਬ
ਉਹ ਛੋਟੀ ਛੋਟੀਆਂ ਪੈਕਟ ਪੂੜੀਆਂ।
ਛੋਟੀਆਂ ਛੋਟੀਆਂ ਪੂੜੀਆਂ ਜਿਹੜੀਆਂ ਨਹਿਰ ਤੇ ਸੁੱਟੀਆਂ ਨੇ।
ਦੇ ਉਹਦੇ ਪੈਕਟ ਨਿਕਲੇ ਨੇ। ਉੱਤੇ ਐਸਐਸਪੀ ਸਾਹਿਬ ਨੇ ਕਾਰਵਾਈ ਵੀ ਕਰ ਦਿੱਤੀ ਹੈ, ਬੰਦਾ ਵੀ ਫੜ ਲਿਆ। ਇਸ ਨੂੰ ਕਿਵੇਂ ਦੇਖ ਰਹੇ ਹੋ ਕਿ ਲੋਕ ਆਪ ਮੁਹਾਰੇ ਹੋਏ ਨੇ?
ਨਹੀਂ ਨਹੀਂ, ਦੇਖੋ, ਜਦੋਂ ਹੁਣ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਆਪ ਮਤਲਬ ਜਿਹੜਾ ਪੁਲਿਸ ਨੂੰ ਸਾਨੂੰ ਆ ਕੇ ਦੱਸਿਆ ਕਿ ਸਾਡੇ ਪਿੰਡ 'ਚ ਆਹ ਵੀ ਬੰਦਾ ਵੇਚਦਾ, ਸਾਡੇ ਪਿੰਡ 'ਚ ਆਹ ਵੀ ਵੇਚਦਾ। ਇਸੇ ਤਰ੍ਹਾਂ ਹੁਣ ਜਿਹੜਾ ਜੇ ਕੋਈ ਸ਼ਰਾਬ ਵਾਲਾ ਏਦਾਂ ਫੜਿਆ ਗਿਆ, ਕੋਈ ਮਤਲਬ ਕੋਈ ਝੋਲੇ 'ਚ ਪਾਈ ਫਿਰਦਾ, ਕੋਈ ਬੋਰੀ 'ਚ ਪਾਈ ਫਿਰਦਾ, ਜਿੱਥੇ ਮਰਜ਼ੀ ਪਾਈ ਫਿਰਦਾ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਮੈਂ ਤੁਹਾਨੂੰ ਕਿਹਾ ਵੀ ਕਿੱਡਾ ਵੱਡਾ ਬੰਦਾ ਹੋਵੇ, ਕਿ ਪਿੰਡ 'ਚ ਹੋਵੇ, ਕਿਸੇ ਬੰਦੇ ਨੂੰ ਮਾਫ ਨਹੀਂ ਕਰਾਂਗੇ ਜੀ, ਭਾਵੇਂ ਜੋ ਮਰਜ਼ੀ।
ਧਾਰੀਵਾਲ ਸਾਹਿਬ, ਜਿਹੜੀ ਸਿਆਸਤ ਹੋ ਰਹੀ ਹੈ,
ਧਾਲੀਵਾਲ ਸਾਹਿਬ, ਕਈ ਵਾਰੀ ਕੀ ਹੁੰਦਾ ਕਿ
ਹਾਂਜੀ,
ਸਿਆਸਤ ਬੜੀ ਹੋ ਰਹੀ ਹੈ ਜੀ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਾਈ ਬਾਈਆਂ ਦੇ ਰਹੇ ਆ।
ਜਿਹੜਾ ਬੰਦਾ ਸਿਆਸਤ ਕਰਦੇ ਕਰੀ ਜਾਂਦਾ, ਉਹ ਤੇ ਲਾਸ਼ਾਂ ਦੇ ਸਿਆਸਤ ਹੀ ਕਰਦੇ ਤੇ ਉਹਨਾਂ ਕੰਮ ਥੋੜਾ ਕੋਈ ਕੀਤਾ।
ਧਾਲੀਵਾਲ ਸਾਹਿਬ,
ਕਿੰਨੇ ਬੰਦੇ ਚੈੱਕ ਦਿੱਤੇ ਜੀ?
ਸਮਝਦੇ ਕਿ ਨਹੀਂ ਗੱਲ? ਅਸੀਂ ਅਸੀਂ ਬਾਈ ਬੰਦਿਆਂ ਨੂੰ ਅਸੀਂ ਬਿਲਕੁਲ ਕਿ ਜਿਹੜੀ ਆ ਬਿਲਕੁਲ ਅਸੀਂ ਸਰ ਬਿਲਕੁਲ ਮਤਲਬ ਸਿਆਸਤ ਨਹੀਂ ਕਰਾਂਗੇ।
ਕਿੰਨੇ ਬੰਦਿਆਂ ਨੂੰ ਚੈੱਕ ਦੇ ਰਹੇ ਹੋ ਅੱਜ? ਬਾਈ। ਇੱਕ ਤਾਂ ਇੱਕ ਇੱਕ ਬਸ ਆਖਰੀ ਜੀ।
ਅਸੀਂ ਦਿਲੋਂ ਹਮਦਰਦੀ ਕਰਦੇ ਹਾਂ। ਸਰਕਾਰ ਚਟਾਨ ਦੀ ਤਰ੍ਹਾਂ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ। ਜਿਹੜੇ ਲੋਕ ਸਿਆਸਤ ਕਰਦੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਭਰਾਓ ਜਾਣ ਦਿਓ ਗੁੱਸੇ ਨੂੰ। ਤੁਹਾਡੀਆਂ ਸਿਆਸਤਾਂ ਕੀਤੀਆਂ ਪੰਜਾਬ ਦੇ ਲੋਕ ਭੁਗਤਣ ਦੇ।
ਧਾਲੀਵਾਲ ਸਾਹਿਬ, ਅਖੀਰਲਾ ਸਵਾਲ ਇਹ ਆ ਕਿ ਜਿਹੜੇ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ, ਜਿਹੜੇ ਲੋਕ ਬਾਹਰੋਂ
ਨੌਕਰੀਆਂ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਜਿਹੜੇ
ਸ਼ਰਾਬਾਂ ਪੀਂਦੇ ਨੇ, ਜਿਹੜੇ ਲੋਕ
ਜਿਹੜੀਆਂ ਨੌਕਰੀਆਂ ਦੀ ਗੱਲ ਕੀਤੀ ਗਈ ਹੈ,
ਸ਼ਰਾਬ ਦੇ ਰੇ- ਸ਼ਰਾਬ ਦੇ ਰੇਟ ਵੱਧ ਨੇ, ਉਹ ਕਹਿ ਲੈਂਦੇ ਪਿੰਡਾਂ ਦੇ ਵਿੱਚੋਂ ਘਟਾ ਲਈ ਆ।
ਬਾਹਰੋਂ ਸ਼ਰਾਬਾਂ ਪੀਂਦੇ ਨੇ, ਅਨਾਉਂਸਮੈਂਟ ਵੀ ਤੁਸੀਂ ਕਰਵਾ ਰਹੇ ਹੋ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਮਤਲਬ ਹਰ ਬੰਦੇ ਨੂੰ ਪਹਿਲਾਂ ਵੀ ਇਹ ਗੱਲ ਕਹਿੰਦਾ, ਅੱਜ ਵੀ ਕਹੂੰਗਾ, ਪਹਿਲੀ ਗੱਲ ਤਾਂ ਨਸ਼ਾ ਕਰੋ ਹੀ ਨਾ।
ਜੀ।
ਬਿਲਕੁਲ।
ਪਹਿਲੀ ਗੱਲ ਤੇ ਸ਼ਰਾਬ ਪੀਣੀ ਵੈਸੇ ਹਾਨੀਕਾਰਕ ਹੈ।
ਹਾਨੀਕਾਰਕ।
ਜੀ।
ਕੋਈ ਵੀ ਨਸ਼ਾ ਕਰਨਾ, ਸਮੈਕ ਪੀਣਾ, ਫੀਮ ਖਾਣਾ ਸਭ ਸਰੀਰ ਲਈ ਹਾਨੀਕਾਰਕ ਹੈ, ਨਸ਼ਾ ਨਹੀਂ ਕਰਨਾ ਚਾਹੀਦਾ। ਪਰ ਜੇ ਤੁਸੀਂ ਕਰਨਾ ਵੀ ਆ ਤੇ ਘੱਟੋ ਘੱਟ ਕੇ ਮਾਨਤਾ ਪ੍ਰਾਪਤ ਮਤਲਬ ਠੇਕੇ ਤੋਂ, ਮਨਜ਼ੂਰਸ਼ੁਦਾ ਠੇਕੇ ਤੋਂ ਲੈ ਕੇ ਆਓ, ਥੋੜੀ ਪੀ ਲਓ ਜੇ ਤੁਸੀਂ ਤਾਂ ਪੀਣੀ ਹੈ।
ਮਨਜ਼ੂਰ ਸ਼ੁਦਾ ਹੈ।
ਪਹਿਲੀ ਗੱਲ ਤਾਂ ਮੈਂ ਤਾਂ ਕਹਿੰਦਾ ਪੀਓ ਹੀ ਨਾ।
ਬਿਲਕੁਲ।
ਐਦਾਂ ਜਿਹੜੇ ਲੋਕ ਵੇਚਦੇ ਫਿਰਦੇ ਆ ਉਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਜ਼ਹਿਰ ਵੇਚਦੇ ਫਿਰਦੇ ਆ।
ਠੀਕ
ਆ ਜ਼ਹਿਰ ਦਾ ਹੀ ਸਿੱਟਾ ਕਿ ਆਪਾਂ ਕਿੱਥੇ ਦੇਖ ਲਓ ਪਹੁੰਚ ਗਏ।
ਠੀਕ ਹੋ ਗਿਆ ਜੀ, ਠੀਕ ਹੋ ਗਿਆ।
ਸਮਝੇ ਕਿ ਨਹੀਂ ਗੱਲ?
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਭਾਈ ਸਾਹਿਬ, ਨੌਕਰੀਆਂ ਨੂੰ ਲੈ ਕੇ ਕੀ ਗੱਲ ਕੀਤੀ ਗਈ ਹੈ ਜੀ?
ਧਾਲੀਵਾਲ।
ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਨੌਕਰੀਆਂ ਨੂੰ ਲੈ ਕੇ ਕੀ ਗੱਲਬਾਤ?
ਪਰਿਵਾਰਕ ਮੈਂਬਰਾਂ ਨੌਕਰੀਆਂ ਦੀ ਅਪੀਲ ਕੀਤੀ ਹੈ ਕਿ ਨੌਕਰੀ ਦੇ
ਦਿਆਂਗੇ, ਨੌਕਰੀ ਦਿਆਂਗੇ।
ਹੁਣ ਕਿੰਨੇ ਕੁ ਬੰਦੇ ਮੌਤ ਹੋ ਚੁੱਕੀ ਹੈ?
ਹਾਂਜੀ, ਸਤਾਈ ਸਤਾਈ।
ਆ ਬਿਲਕੁਲ ਸਰ, ਇਹ ਮੰਤਰੀ ਕੁਲਦੀਪ ਸਿੰਘ।
ਹਾਂ, ਯੋਗਤਾ ਨੂੰ ਸ਼ਰਾਬ ਦੀ ਮੌਤ।